ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਉਲਫਤ ਰਾਮਪੁਰ ਜੀਤੇ ਵਾਲਾ। ਹਾਂਜੀ, ਮੇਰੀ ਕੱਲ੍ਹ ਨਾ ਕੋਠੇ ਦੀ ਛੱਤ ਡਿੱਗ ਪਈ ਹੈ ਤੇ ਮੈਂ ਸਾਰੇ ਕਬੱਡੀ ਜਗਤ ਦੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਘਰ ਦੀ ਛੱਤ ਪਵਾਓ। ਪੰਦਰਾਂ ਸਾਲ ਹੋ ਗਏ ਮੈਨੂੰ ਕਬੱਡੀ ਖੇਡਦਿਆਂ ਨੂੰ। ਸਾਰੇ ਕਬੱਡੀ ਵਾਲਿਆਂ ਨੂੰ ਬੇਨਤੀ ਕਰਦਾ ਹਾਂ ਕਿ ਭਾਵੇਂ ਪੈਸਾ ਕੋਈ ਨਾ ਦਿਓ, ਛੱਤ ਪਵਾ ਦਿਓ ਮੇਰੀ ਭਾਈ, ਭਾਵੇਂ ਕ- ਬਾਲੇ ਵਾਲੀ ਪਵਾ ਦਿਓ। ਤੇ ਬਹੁਤ ਧੰਨਵਾਦ ਹੋਊਗਾ ਭਾਈ ਤੁਹਾਡਾ। ਮੇਰੇ ਨਾਲ ਛੱਤ ਕੱਲ੍ਹ ਦੀ ਡਿੱਗ ਪਈ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਭ ਵੀਰ ਠੀਕ ਠਾਕ ਆ? ਵੀਰ ਜੀ, ਅੱਜ ਕਬੱਡੀ ਜਗਤ ਦਾ ਇੱਕ ਪਲੇਅਰ ਆਪਣੇ ਨਾਲ ਅੰਮ੍ਰਿਤਸਰ ਦਾ ਉਲਫਤ ਰਾਮਪੁਰ ਚੀਤੇ ਵਾਲਿਆ, ਉਸ ਬੰਦੇ ਦੀ ਮੈਂ ਵੀਡੀਓ ਵੇਖੀ ਆ। ਉਹ ਬੰਦੇ ਦਾ ਯਾਰ ਘਰ ਡਿੱਗ ਗਿਆ ਵਾ, ਛੱਤ ਡਿੱਗ ਗਏ ਆ ਤੇ ਉਹ ਬੰਦਾ ਬੜਾ ਇਮੋਸ਼ਨਲ ਹੋਇਆ ਵਾ। ਤੇ ਮੈਂ ਸੋਚਿਆ ਵੀ ਯਾਰ ਕਿਉਂ ਨਾ ਜੇ ਹੋ ਸਕੇ ਤੇ ਆਪਾਂ ਹੈਲਪ ਕਰੀਏ, ਮੈਂ ਵੀ ਹੈਲਪ ਕਰਾਂ। ਸਾਰੇ ਬੰਦੇ ਜਿਹੜੇ ਪਲੇਅਰ ਆ ਆਪਣੇ ਮਾਝੇ ਦੇ, ਹੋਰ ਪਲੇਅਰ ਆ, ਸਾਰੇ ਬੰਦਿਆਂ ਨੂੰ ਹੈਲਪ ਕਰਨੀ ਚਾਹੀਦੀ ਆ। ਤੇ ਆਪਾਂ ਉਹ ਬੰਦੇ ਦੀ ਗੱਲ ਸੁਣਦੇ ਆ। ਸਤਿ ਸ੍ਰੀ ਅਕਾਲ ਉਲਫਤ ਵੀਰ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਕੀ ਹਾਲ ਭਲਵਾਨ ਜੀ, ਠੀਕ ਠਾਕ ਜੋ?
ਵਧੀਆ, ਕਿਰਪਾ ਭਾਜੀ, ਤੁਸੀਂ ਸੁਣਾਓ?
ਤੇ ਭਲਵਾਨ ਜੀ, ਮੈਂ ਤੁਹਾਡੀ ਵੀਡੀਓ ਵੇਖੀ ਆ ਵੀ ਤੁਹਾਡੀ ਛੱਤ ਡਿੱਗ ਗਈ ਆ, ਕੀ ਗੱਲ ਹੋਈ ਆ ਸਾਰੀ ਮੈਨੂੰ ਦੱਸੋ ਵੀ ਕੀ ਤੁਹਾਡੇ ਨਾਲ ਮਸਲਾ ਬਣਿਆ ਆ।
ਭਾਈ, ਦੋ ਤਿੰਨ ਦਿਨ ਹੋ ਗਏ ਮੀਂਹ ਪੈਣ ਡਿਆ।
ਹਾਂਜੀ।
ਤੇ ਭਾਈ ਉਹ ਲੈਂਟਰ ਪੁਰਾਣਾ ਹੀ ਭਾਈ, ਸਾਰਾ ਸਰੀਆ ਸਾਥ ਛੱਡ ਗਿਆ, ਅੰਦਰੋਂ ਵੀ ਟੁੱਟ ਗਿਆ, ਨਾਮਾਂ ਤੇ ਛੱਤ ਡਿੱਗ ਪਈ, ਸਾਰੇ ਨਾਮ ਟੁੱਟ ਗਏ ਤੇ ਤਿੰਨਾਂ ਤਿੰਨਾਂ ਕਮਰਿਆਂ 'ਚੋਂ ਛੱਤ ਡਿੱਗ ਪਈ ਜੇ।
ਅੱਛਾ, ਤਿੰਨ ਕਮਰਿਆਂ ਦੀ ਛੱਤ, ਤੁਹਾਡੇ ਨਾਮ ਵੀ ਸ਼ੀਲਡਾਂ ਵੀ ਟੁੱਟ ਗਈਆਂ ਵਾ?
ਹਾਂਜੀ ਹਾਂਜੀ ਭਾਜੀ, ਸਾਰੀਆਂ ਟੁੱਟ ਗਈਆਂ।
ਭਲਵਾਨ ਜੀ, ਤੁਹਾਨੂੰ ਕਿੰਨੇ ਸਾਲ ਹੋ ਗਏ ਕਬੱਡੀ ਖੇਡਦੇ ਨੂੰ?
ਭਾਈ ਪੰਦਰਾਂ ਸਾਲ ਹੋ ਗਏ ਇਹ ਕਬੱਡੀ ਖੇਡਦੇ ਨੂੰ।
ਤੇ ਮੈਂ ਵੀਰ ਜੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ, ਨਾ ਨਾ ਵੀਰ ਮੇਰਾ ਕੋਈ ਗੱਲ ਨਹੀਂ, ਦਿਲ ਨਾ ਛੱਡ, ਮੈਂ ਜਿੰਨੇ ਜੋਗਾ ਹੈਗਾ ਵਾਂ ਮੈਂ ਵੀਰ ਤੇਰੇ ਨਾਲ ਆ। ਆਪਣੇ ਬਹੁਤੇ ਜ਼ਿਆਦੇ ਹੈ ਨਹੀਂ ਆ ਸਬਸਕ੍ਰਾਈਬਰ, ਚੱਲ ਜਿੰਨੇ ਵੀ ਆ ਭਰਾ ਮੇਰੇ, ਮੈਂ ਸਾਰਿਆਂ ਨੂੰ ਕਹੂੰਗਾ ਜਰੂਰ ਯਾਰ ਬੰਦੇ ਦੀ ਤੁਸੀਂ ਨਹੀਂ ਹੈਲਪ ਕਰ ਸਕਦੇ ਨਾ ਕਰਿਓ, ਆ ਵੀਡੀਓ ਉਹੋ ਜਿਹੇ ਬੰਦਿਆਂ ਤੱਕ ਪਹੁੰਚਾ ਕੇ ਸ਼ੇਅਰ ਕਰ ਦਿਓ ਵੀ ਯਾਰ ਜੇ ਕੋਈ ਬੰਦਾ ਇਹਦੀ ਹੈਲਪ ਕਰ ਸਕੇ। ਜਿੱਦਾਂ ਉਹ ਵੀਰ ਵੇਖਿਆ ਮੈਂ Mera pind Punjab wala, ਉਹ ਬੰਦਾ ਆਵੇ ਯਾਰ ਇਹ ਬੰਦੇ ਦੀ ਇੰਟਰਵਿਊ ਕਰੇ, ਇਹਦੀ ਹੈਲਪ ਕਰਾਵੇ। ਤੇ ਭਲਵਾਨ ਜੀ, ਤੁਸੀਂ ਕੀ ਚਾਹੁੰਦੇ ਜੇ, ਤੁਸੀਂ ਆਪਣੇ ਮੂੰਹੋਂ ਦੱਸੋ।
ਭਾਈ ਮੈਂ ਇਹੋ ਚਾਹੁੰਦਾ ਆ ਵੀ ਪੰਦਰਾਂ ਸਾਲ ਹੋ ਗਏ ਮੈਨੂੰ ਕਬੱਡੀ ਖੇਡਦਿਆਂ ਨੂੰ। ਮੈਂ ਆਪਣੇ ਕਬੱਡੀ ਪ੍ਰੇ- ਅਹ ਸਾਰੇ ਆਪਣੇ ਕਬੱਡੀ ਵਾਲਿਆਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਕਿ ਮੇਰੇ ਘਰ ਦੀ ਛੱਤ ਪਾ ਪਾ ਦੇ, ਪੈਸਾ ਕੋਈ ਨਹੀਂ ਮੈਨੂੰ ਚਾਹੀਦਾ, ਆਪ ਆ ਕੇ ਭਾਵੇਂ ਪਾ ਦੇਣ ਮੇਰੇ ਛੱਤ, ਭਾਵੇਂ ਮੇਰੇ ਬਾਲਿਆਂ ਦੀ ਪਾ ਦੇਣ, ਛੱਤ ਪਾ ਦੇਣ ਭਾਈ। ਬੜਾ ਔਖਾ ਹੋਇਆ ਜੀ ਭਾਈ ਘਰ ਦਾ।
ਬਸ ਬਸ ਕੋਈ ਨੀ, ਵਾਹਿਗੁਰੂ ਵਾਹਿਗੁਰੂ। ਵੇਖ ਲੋ ਵੀਰ ਕਹਿਣ ਡਿਆ ਵੀ ਮੈਨੂੰ ਪੈਸਾ ਕੋਈ ਨਹੀਂ ਚਾਹੀਦਾ, ਮੇਰੀ ਛੱਤ ਪਵਾ ਦਿਓ, ਭਾਵੇਂ ਬਾਲਿਆਂ ਵਾਲੀ ਪਵਾ ਦਿਓ। ਤੇ ਮੈਂ ਸਾਰਿਆਂ ਬੰਦਿਆਂ ਨੂੰ ਅਪੀਲ ਕਰਦਾ ਯਾਰ, ਆਪਣੇ ਏਡੇ ਏਡੇ ਵੱਡੇ ਪਲੇਅਰ ਆ, ਮਾਝੇ ਦੇ ਪਲੇਅਰਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਯਾਰ ਜੇ ਹੋ ਸਕੇ ਤੇ ਆਪਾਂ ਭਲਵਾਨ ਦਾ ਸਾਥ ਜ਼ਰੂਰ ਦਈਏ। ਉਹ ਤੁਹਾਡੇ ਕੋਲ ਕੁਝ ਨਹੀਂ ਮੰਗਦਾ, ਬੰਦੇ ਨੂੰ ਪੰਦਰਾਂ ਸਾਲ ਕਬੱਡੀ ਖੇਡਦੇ ਨੂੰ ਹੋ ਗਏ ਆ, ਉਹਦਾ ਬਣਿਆ ਕੱਖ ਨਹੀਂ ਆ, ਨਾ ਕਿਸੇ ਨੇ ਕੋਈ ਵੀਜ਼ਾ ਲਵਾਇਆ ਵਿਚਾਰੇ ਨਾਲ, ਪੈਸੇ ਕਹਿ ਕੇ ਮੁੱਕਰ ਗਏ ਆ। ਤੇ ਯਾਰ ਤੁਸੀਂ ਇੰਨੀ ਹੈਲਪ ਜ਼ਰੂਰ ਕਰਿਓ ਵੀ ਯਾਰ ਬੰਦੇ ਦੀ ਛੱਤ ਪੈ ਜੇ। ਤੇ ਭਲਵਾਨ ਜੀ, ਤੁਹਾਡੀ ਕੋਈ ਬਾਹਰ ਬੂਰ ਦੀ ਗੱਲ ਨਹੀਂ ਹੋਈ ਯਾਰ?
ਭਾਈ ਹੋਈ ਹੀ ਰਿਫਿਊਜ਼ ਆ ਗਈ ਯੂਰਪ ਦੀ ਹੋਈ।
ਤੇ ਭਲਵਾਨ ਤੁਹਾਡੀ ਕੋਈ ਇਨਕਮ ਕੀ ਆ ਵੀ ਤੁਹਾਡੀ ਕਮਾਈ ਕਿੱਥੋਂ ਚੱਲਦੀ ਆ? ਵੀ ਜਿੱਦਾਂ ਮੰਨ ਲਓ ਤੁਸੀਂ ਹੁਣ ਤੁਹਾਡੀ ਛੱਤ ਡਿੱਗ ਗਈ ਆ, ਤੁਹਾਡੇ ਕੋਲ ਕੋਈ ਪੈਸੇ ਨਹੀਂ ਹੈਗੇ ਵੀ ਅਸੀਂ ਕਿੱਥੋਂ ਪਵਾਉਣੀ ਆ, ਤੇ ਤੁਸੀਂ ਖਰਚਾ ਪਾਣੀ ਤੁਹਾਡਾ ਕਿੱਥੋਂ ਚੱਲਦਾ ਫਿਰ?
ਭਾਈ ਇਹ ਕਬੱਡੀ ਦਾ ਮੇਰਾ ਸਾਰਾ ਸਿਸਟਮ ਚੱਲਦਾ, ਸਾਰਾ ਰੁਜ਼ਗਾਰ ਕਬੱਡੀ ਤੋਂ ਚੱਲਦਾ ਜੀ। ਉਹੀ ਭਾਈ ਹੁਣ ਘਰੇ ਬੈਠਾ ਆ, ਘਰ ਦੇ ਸ- ਛੱਤ ਡਿੱਗ ਪਈ ਆ, ਕਿਤੇ ਜਾਇਆ ਨਹੀਂ ਜਾਣ ਡਿਆ ਭਾਈ। ਤੇ ਏਦਾਂ ਹੀ ਆ ਭਾਈ, ਹੁਣ ਮਾਤਾ ਮੰਮੀ ਡੈਡੀ ਜਾਂਦੇ ਆ ਮੰਗਣ, ਤੁਹਾਨੂੰ ਪਤਾ ਹੀ ਮਰਾਸੀ ਆ।
ਉਹ ਨਾ, ਮਰਾ ਮਰਾਸੀ ਸਿੱਖ, ਮਰਾਸੀ ਸਿੱਖ ਕਹੀਦਾ ਹੁੰਦਾ, ਕੋਈ ਗੱਲ ਨਹੀਂ ਭਲਵਾਨ, ਜਾਤ ਕੋਈ ਵੀ ਛੋਟੀ ਵੱਡੀ ਨਹੀਂ ਹੁੰਦੀ। ਤੇ ਮਾਤਾ ਬਾਪੂ ਕਿੱਦਾਂ ਕਹਿੰਦੇ, ਕਿੱਥੇ ਮੰਗਣ ਜਾਂਦੇ?
ਤਾਂ ਵਧਾਈਆਂ ਲੈਣ ਜਾਂਦੇ ਭਾਈ, ਜਿਹਦੇ ਮੁੰਡਾ ਹੋਇਆ ਹੋਵੇ ਜਾਂ ਏਦਾਂ ਹੀ ਵਿਆਹ ਵੂਹ ਹੋਇਆ ਹੋਵੇ, ਉਹਨਾਂ ਦੇ ਵਧਾਈਆਂ ਲੈ ਕੇ ਘਰ ਦਾ ਗੁਜ਼ਾਰਾ ਚੱਲਦਾ ਭਾਈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੋਈ ਗੱਲ ਨਹੀਂ ਭਲਵਾਨ ਜੀ, ਮੈਂ ਆਪਣੇ ਵੱਲੋਂ ਅਪੀਲ ਕਰਦਾ ਵਾਂ, ਜਿੰਨੇ ਜੋਗਾ ਮੈਂ ਹੋਇਆ ਮੈਂ ਆਪ ਵੀ ਜ਼ਰੂਰ ਤੁਹਾਨੂੰ ਇੱਥੋਂ ਹੁਣੇ ਪੈਸੇ ਸੈਂਡ ਕਰਦਾ ਵਾਂ। ਮੈਂ ਗਰੁੱਪਾਂ ਦੇ ਵਿੱਚ ਵੀ ਪਾਇਆ ਵਾ, ਜ਼ਿਆਦੇ ਨਹੀਂ ਯਾਰ ਕਿ ਕੋਈ ਹਜ਼ਾਰ ਦੋ ਹਜ਼ਾਰ ਰੁਪਇਆ ਜੇ ਕੋਈ ਕਰ ਸਕਦਾ ਤੇ ਉਹ ਕਰ ਦਿਓ, ਜੇ ਨਹੀਂ ਤੇ ਯਾਰ ਆਪ ਜਾ ਕੇ ਬੰਦੇ ਦਾ ਤੁਸੀਂ ਘਰ ਦੇ ਹਾਲਾਤ ਵੇਖ ਸਕਦੇ ਜੇ, ਛੱਤ ਪਵਾ ਦਿਓ। ਤੇ ਮੇਰੀ ਸਪੈਸ਼ਲ ਅਪੀਲ ਉਹ ਜਿਹੜੇ ਵੀਰ Mera pind Punjab ਵਾਲਾ ਵਾ ਉਹਨੂੰ ਆ ਵੀ ਭਲਵਾਨ ਜੀ ਜ਼ਰੂਰ ਉਲਫਤ ਵੀਰ ਦੇ ਘਰੇ ਜਾਇਓ, ਨਹੀਂ ਤੇ ਤੁਸੀਂ ਦੀਪ ਦਬੁਰਜੀ ਨਾਲ ਕੰਟੈਕਟ ਕਰ ਸਕਦੇ ਜੇ, ਉਹ ਵੀਰ ਇਹਦੇ ਘਰ ਦੇ ਲਾਗੇ ਰਹਿੰਦਾ ਵਾ, ਉਹ ਭਲਵਾਨ ਦੱਸ ਦੇਗਾ। ਤੇ ਦੀਪ ਦਬੁਰਜੀ ਨੂੰ ਵੀ ਮੈਂ ਅਪੀਲ ਕਰਦਾ, ਭਲਵਾਨ ਜੀ ਤੁਸੀਂ ਵੀ ਸਾਥ ਦਿਓ। ਸਾਰੇ ਬੰਦੇ ਆਪਾਂ ਕਬੱਡੀ ਵਾਲੇ ਪਲੇਅਰ ਨੂੰ ਇਹੋ ਹੀ ਹੁੰਦਾ ਵੀ ਜਦੋਂ ਮੇਰੇ ਤੇ ਕੋਈ ਦੁੱਖ ਸੁੱਖ ਆਊਗਾ ਮੇਰੇ ਨਾਲ ਯਾਰ ਮੇਰੇ ਕਬੱਡੀ ਵਾਲੇ ਖਲੋਣਗੇ। ਤੇ ਆਪਾਂ ਮੈਂ ਆਹ ਵੀਡੀਓ ਕੋਈ ਇਹ ਤੋਂ ਵਿਊ ਲੈਣ ਨੂੰ ਨਹੀਂ, ਕੋਈ ਕੁੱਖ ਨਹੀਂ, ਮੈਂ ਸਿਰਫ ਇਹਦੀ ਇੱਕ ਬੰਦੇ ਦੀ ਆਪਾਂ ਨਾ ਜੇ ਮਹਾਰਾਜ ਨੇ ਮੈਨੂੰ ਦੋ ਚਾਰ ਫੋਲੋਵਰ ਦਿੱਤੇ ਆ ਤੇ ਆਪਾਂ ਇਹਦੀ ਜ਼ਰੂਰ ਹੈਲਪ ਕਰੀਏ। ਤੇ ਠੀਕ ਹੈ ਭਲਵਾਨ ਜੀ, ਮੈਂ ਅਪੀਲ ਕਰਤੀ ਆ, ਤੇ ਤੁਸੀਂ ਕੋਈ ਅਪੀਲ ਕਰਨਾ ਚਾਹੁੰਦੇ ਤੇ ਤੁਸੀਂ ਵੀ ਦੱਸ ਸਕਦੇ ਜੇ ਵੀ ਪ੍ਰਮੋਟਰ ਜਾਂ ਕੋਈ ਵੀ ਬੰਦਾ ਤੁਹਾਡੀ ਹੈਲਪ ਕਰੇ।
ਨਹੀਂ ਭਾਈ, ਸਾਰਿਆਂ ਨੂੰ ਬੇਨਤੀ ਕਰਦਾ ਭਾਈ, ਜ਼ਰੂਰ ਹੈਲਪ ਕਰੋ, ਬੜਾ ਔਖਾ ਜੇ ਭਾਈ। ਘਰ ਦੇ ਛੱਤ ਡਿੱਗੀ ਜਾਂਦੀ, ਜਵਾਕ ਸਾਰੇ ਅਸੀਂ ਤੇ ਘਰ ਲੱਗ ਜਾਂਦੀ, ਘਰ ਉਹਦੇ ਵਿੱਚ ਵੜੇ ਜੇ ਸਮਾਨ ਸਾਰਾ ਉਹਦੇ- ਹਾਂਜੀ।
ਅੱਛਾ, ਉਸ ਜੰਜ ਘਰ 'ਚ ਬੱਚੇ ਆ ਤੇ ਮਤਲਬ ਪਤਾ ਕੋਈ ਨਹੀਂ ਵੀ ਕਦੋਂ ਦੂਜੇ ਪਾਸੇ ਵੀ ਛੱਤ ਡਿੱਗ ਜਾਣੀ ਆ।
ਹਾਂਜੀ ਹਾਂਜੀ ਭਾਈ।
ਤੇ ਤੁਹਾਨੂੰ ਉਮੀਦ ਹੈਗੀ ਆ ਭਲਵਾਨ ਜੀ ਵੀ ਜੇ ਮੈਂ ਆਹ ਅਪੀਲ ਕੀਤੀ ਆ ਵੀ ਕਬੱਡੀ ਦੇ ਪਲੇਅਰ ਜਾਂ ਫਿਰ ਕਬੱਡੀ ਪ੍ਰਮੋਟਰ ਮੇਰੇ ਸਪੋਰਟ ਕਰਨਗੇ, ਤੁਹਾਨੂੰ ਕਿੰਨੀ ਕੁ ਉਮੀਦ ਆ ਯਾਰ?
ਭਾਈ ਉਮੀਦ ਤੇ ਬਹੁਤ ਆ, ਪੰਦਰਾਂ ਸਾਲ ਖੇਡਿਆ ਕਬੱਡੀ, ਤੇ ਇੰਨੀ ਕੁ ਤੇ ਹੈਲਪ ਕਰਨਗੇ ਜ਼ਰੂਰ, ਇੰਨੀ ਕੁ ਤੇ ਹੈਗੀ ਉਹਨਾਂ ਤੇ ਆਸ ਭਾਈ ਕਬੱਡੀ ਵਾਲਿਆਂ ਦੀ।
ਵਾਹਿਗੁਰੂ। ਹੁਣ ਮੈਂ ਭਲਵਾਨੋ ਤੁਹਾਨੂੰ ਕਹਿੰਦਾ ਜੇ ਵੀ ਜ਼ਰੂਰ ਉਸ ਬੰਦੇ ਨੂੰ ਤੁਹਾਡੇ ਤੇ ਹੁਣ ਉਮੀਦਾਂ ਆ ਵੀ ਤੁਸੀਂ ਉਹਦੀਆਂ ਉਮੀਦਾਂ ਤੇ ਖਰੇ ਉਤਰਿਓ। ਮੈਂ ਭਲਵਾਨ ਜੀ ਸਪੈਸ਼ਲ ਮੈਂ ਅੰਬੇ ਭਲਵਾਨ ਨੂੰ, Arsh chohla sahib ਵਾਲੇ ਭਲਵਾਨ ਨੂੰ, ਭਲਵਾਨ ਜੀ ਆਪਾਂ ਹੱਥ ਜੋੜ ਕੇ ਤੁਹਾਡੇ ਕੋਲ ਬੇਨਤੀ ਕਰਦੇ ਆ, ਇਹ ਵੀ ਮੁੰਡਾ ਆਪਣੇ ਮਾਝੇ ਦਾ ਵਾ, ਆਪਾਂ ਕਹਿੰਦੇ ਆ ਆਪਾਂ ਮਾਝੇ ਵਾਲੇ ਮਾਝੇ ਵਾਲਿਆਂ ਦੀ ਸਪੋਰਟ ਕਰਦੇ ਆ, ਤੇ ਜ਼ਰੂਰ ਯਾਰ ਇਹ ਬੰਦਾ ਤੁਹਾਡੇ ਕੋਲ ਕੁੱਖ ਨਹੀਂ ਮੰਗਦਾ। ਉਹਦਾ ਚਿਹਰਾ ਵੇਖ ਲਓ, ਤੁਹਾਨੂੰ ਉਹਦਾ ਫੇਸ ਦੱਸਣ ਡਿਆ ਵੀ ਬੰਦਾ ਮਜਬੂਰ ਆ। ਆਪਾਂ ਹੜ੍ਹ ਆਏ ਆ ਉੱਥੇ ਵੀ ਬੰਦਿਆਂ ਦੀ ਹੈਲਪ ਕਰਦੇ ਆ, ਚਲੋ ਉੱਥੇ ਵੀ ਚਾਹੀਦੀ ਆ। ਤੇ ਇਸ ਬੰਦੇ ਦਾ ਤਾਂ ਘਰ ਹੀ ਟੁੱਟ ਗਿਆ ਯਾਰ, ਵਿਚਾਰੇ ਨੇ ਸੌਣਾ ਕਿੱਥੇ ਆ, ਰਹਿਣਾ ਕਿੱਥੇ ਆ। ਕੋਈ ਤਕੜੇ ਪਲੇਅਰ ਦੇ ਏਦਾਂ ਕਿਸੇ ਤਗੜੇ ਬੰਦੇ ਨਾਲ ਹੁੰਦੀ ਤੇ ਆਪਾਂ ਸਾਰੇ ਮੋਢੇ ਨਾਲ ਮੋਢਾ ਲਾ ਕੇ ਖਲੋਨੇ ਆ, ਪਰ ਆਪਾਂ ਨੂੰ ਯਾਰ ਇਸ ਗਰੀਬ ਨਾਲ ਜ਼ਰੂਰ ਮੋਢੇ ਨਾਲ ਮੋਢਾ ਲਾ ਕੇ ਖਲੋਣਾ ਚਾਹੀਦਾ ਵਾ। ਮੈਂ ਵੀ ਨਾਲ ਆ ਵੀਰ ਦੇ, ਮੈਂ ਪੈਸੇ ਵੀ ਪਾਉਂਗਾ, ਤੁਹਾਡੇ ਨਾਲ ਜ਼ਬਾਨ ਕਰਦਾ ਵਾਂ, ਮੈਂ ਇਹ ਨਹੀਂ ਵੀ ਇੱਥੇ ਕਹਿ ਤਾ ਤੇ ਮੈਂ ਇਹਨੂੰ ਪੈਸੇ ਨਹੀਂ ਪਾਉਂਗਾ। ਤੇ ਬਾਕੀ ਭਲਵਾਨ ਜੀ, ਤੁਹਾਡੇ ਕੋਲ ਕੋਈ ਗੂਗਲ ਪੇ ਨੰਬਰ ਜਾਂ ਤੁਸੀਂ ਕੋਈ ਆਪਣਾ ਦੱਸਣਾ ਚਾਹੁੰਦੇ ਜੇ ਕਿ ਜਾਂ ਤੁਹਾਨੂੰ ਲੱਗਦਾ ਵੀ ਨਹੀਂ ਪੈਸੇ ਨਹੀਂ, ਮੇਰੇ ਨਾਲ ਫੋਨ ਤੇ ਗੱਲ ਕਰ ਲੈਣ, ਤੁਸੀਂ ਕੀ ਚਾਹੁੰਦੇ ਜੇ?
ਭਾਈ ਜੇ ਚਾਹੁੰਦੇ ਆ ਤੇ ਮੈਂ ਗੂਗਲ ਪੇ ਵੀ ਕਰ ਸਕਦਾ ਹਾਂ, ਨਹੀਂ ਤੇ ਆ- ਆਪ ਆ ਕੇ ਭਾਵੇਂ ਮੇਰਾ ਤੇ ਆਪ ਹੀ ਆ ਕੇ ਬਣਾ ਲੈਣਾ, ਪੈਸੇ ਦੀ ਨਹੀਂ ਕੋਈ ਲੋੜ ਭਾਈ, ਆਪ ਆ ਕੇ ਬਣਾ ਲਿਆ ਤਾਂ ਉੱਦਾਂ ਮੈਂ ਪਾ ਦਿੰਦਾ ਭਾਈ।
ਹੂੰ ਪਰ ਵੈਸੇ ਕਿਉਂਕਿ ਆਪ ਆ ਕੇ ਬੰਦੇ ਉਹ ਆ ਸਕਦੇ ਜਿਹੜੇ ਤੁਹਾਡੇ ਕੋਲ ਲਾਗੇ ਜਿਹੜੇ ਰਹਿੰਦੇ, ਜਿਹੜੇ ਇੰਡੀਆ ਤੋਂ ਬਾਹਰ ਆ ਉਹ ਬੰਦੇ ਆਪ ਨਹੀਂ ਆ ਸਕਦੇ ਨਾ। ਇਸ ਕਰਕੇ ਜੇ ਤੁਸੀਂ ਹੋ ਸਕੇ ਤੇ ਆਪਣਾ ਗੂਗਲ ਪੇ ਦੇਣਾ ਚਾਹੁੰਦੇ ਜੇ ਤੇ ਦੇ ਦਿਓ, ਕਿਉਂਕਿ ਇੱਥੇ ਲੋਕੀ ਕਈ ਮੁੜ ਕੇ ਕਹਿ ਦਿੰਦੇ ਆ ਮੰਗਣ ਨੂੰ ਹੋ ਗਏ ਆ, ਪਰ ਮੰਗਣ ਨੂੰ ਨਹੀਂ ਵੀਰ ਜੀ, ਮਜਬੂਰੀ ਆ, ਮੰਗਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਉਸ ਬੰਦੇ ਨੇ ਵੀ ਦੱਸਤਾ ਵੀ ਮੇਰੇ ਮਾਂ ਪਿਓ ਵਿਚਾਰੇ ਮਰਾਸੀ ਸਿੱਖਾਂ ਦੇ ਪਰਿਵਾਰ ਚੋਂ ਆ, ਤੇ ਕਹਿੰਦਾ ਮੰਗ ਕੇ ਹੀ ਗੁਜ਼ਾਰਾ ਕਰਦੇ, ਮੇਰਾ ਕਬੱਡੀ ਦੇ ਸਿਰ ਤੋਂ ਹੀ ਚੱਲਦਾ ਵਾ, ਤੇ ਕਬੱਡੀ ਹੁਣ ਮੈਂ ਖੇਡਣ ਨਹੀਂ ਜਾ ਸਕਦਾ, ਮੇਰੀ ਛੱਤ ਟੁੱਟੀ ਆ।
ਹਾਂਜੀ।
ਹੋਰ ਆਪਾਂ ਵੀਡੀਓ ਜੱਟੋ ਸਾਰੇ ਬੰਦੇ ਕਰਦੇ ਸ਼ੇਅਰ, ਸ਼ੀਲੂ ਦੀਆਂ ਕਰਤੀਆਂ ਆਪਾਂ, ਜੱਗੂ ਦੀਆਂ, ਏਦਾਂ ਕੋਈ ਲੜਾਈ ਹੋ ਗਈ ਉਹ ਸ਼ੇਅਰ ਕਰਦੇ ਆ, ਪਰ ਆਹ ਵੀਡੀਓ ਮੈਂ ਤੁਹਾਨੂੰ ਬੇਨਤੀ ਕਰਦਾ ਜ਼ਰੂਰ ਸ਼ੇਅਰ ਕਰ ਦਿਓ, ਹੱਥ ਜੋੜ ਕੇ ਬੇਨਤੀ ਆ ਵੀ ਯਾਰ ਬੰਦੇ ਦਾ ਹੱਲ ਹੋ ਜੇ, ਵੀ ਕੱਲ ਨੂੰ ਕੋਈ ਗੱਲ ਹੋਵੇ ਤਾਂ ਬੰਦਾ ਤੁਹਾਡਾ ਧੰਨਵਾਦ ਕਰਦਾ ਨਾ ਥੱਕੇ ਵੀ ਨਹੀਂ ਯਾਰ ਕਬੱਡੀ ਵਾਲਿਆਂ ਨੇ ਮੇਰੇ ਤੇ ਮਾੜਾ ਟਾਈਮ ਆਇਆ ਸੀ ਤੇ ਮੇਰਾ ਸਾਥ ਦਿੱਤਾ ਸੀਗਾ। ਚਲੋ ਕੋਈ ਨਹੀਂ ਭਲਵਾਨ ਜੀ, ਦੱਸੋ ਤੁਸੀਂ ਆਪਣਾ ਨੰਬਰ ਦੱਸੋ, ਗੂਗਲ ਪੇ ਨੰਬਰ।
ਅਠਾਸੀ ਸੱਤ ਪੱਚੀ ਅਠਾਈ ਛੇ ਪੰਜਾਹ।
ਅਠਾਸੀ ਸੱਤ ਪੱਚੀ ਅਠਾਈ ਛੇ ਪੰਜਾਹ।
ਹਾਂਜੀ।
ਤੇ ਮੈਂ ਭਲਵਾਨ ਜੀ ਗਰੁੱਪਾਂ ਦੇ ਵਿੱਚ ਵੀ ਜਿੰਨੇ ਕੁ ਪਲੇਅਰ ਮੇਰੇ ਲਿੰਕ 'ਚ ਹੈਗੇ ਸੀ ਮੈਂ ਸਾਰਿਆਂ ਨੂੰ ਕਿਹਾ ਵਾ, ਮੈਂ ਫੇਰ ਆਹ ਨੰਬਰ ਵੀ ਪਾ ਦੂੰਗਾ ਤੇ ਤੁਹਾਡੀ ਜ਼ਰੂਰ ਸਪੋਰਟ ਕਰਨਗੇ ਵੀਰ ਜੀ, ਹੈਂ, ਤੇ ਟੈਨਸ਼ਨ ਨਹੀਂ ਲੈਣੀ ਨਾ।
ਧੰਨਵਾਦ ਭਾਈ, ਬਹੁਤ ਮਿਹਰਬਾਨੀ।
ਧੰਨਵਾਦ ਕਹਿਣਾ ਕੋਈ ਗੱਲ ਨਹੀਂ ਭਲਵਾਨ ਜੀ, ਮੈਨੂੰ ਇੱਥੇ ਦੋ ਚਾਰ ਬੰਦੇ ਸੁਣਦੇ ਆ, ਕੋਈ ਪੰਜ ਸੱਤ ਸੌ ਬੰਦਾ, ਉਹਨਾਂ ਦੇ ਵਿੱਚੋਂ ਚੰਗੇ ਬੰਦੇ ਵੀ ਬਹੁਤ ਆ ਹਨਾ, ਹੋ ਸਕੇ ਤੇ ਕੋਈ ਤੁਹਾਡੀ ਹੈਲਪ ਜ਼ਰੂਰ ਕਰਨ ਆਊਗਾ। ਤੇ ਭਲਵਾਨ ਜੀ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਪੰਦਰਾਂ ਸਾਲ ਕਬੱਡੀ ਖੇਡੀ ਆ ਹਨਾ, ਵੀ ਤੁਸੀਂ ਕਿੱਥੋਂ ਪਿੰਡ ਪੱਧਰ ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ ਆ ਜਾਂ ਕਿੱਦਾਂ ਸ਼ੁਰੂ ਕੀਤੀ ਆ?
ਧੰਨਵਾਦ ਭਾਈ। ਪਿੰਡ 'ਚ ਹੀ ਮੇਲਾ ਸੀ ਭਾਈ, ਜਦੋਂ ਮੈਂ ਪਹਿਲਾ ਮੈਚ ਖੇਡਿਆ,
ਅੱਛਾ ਜੀ,
ਉਹ ਰਾਮਪੁਰ ਆਇਆ ਮੈਂ ਮੈਚ ਸੀ ਤੇ ਉੱਥੇ ਆਇਆ ਸੀ ਉਸਤਾਦ ਆਪਣਾ ਹਰਮਨ ਰਾਮਪੁਰੀਆ।
ਅੱਛਾ ਜੀ।
ਉਹਨਾਂ ਨੇ ਦੇਖਿਆ ਤੇ ਭਰਾ ਨਾਲ ਪੜ੍ਹਦੇ ਹੁੰਦੇ ਸੀ, ਤੇ ਉਹਨਾਂ ਨੇ ਪੁੱਛਿਆ ਇਹ ਕੌਣ ਹੈ?
ਹੂੰ
ਭਰਾ ਕਹਿੰਦਾ ਮੇਰਾ ਭਰਾ ਆ ਛੋਟਾ। ਤੇ ਉਸਤਾਦ ਕਹਿੰਦਾ ਇਹਨੂੰ ਮਤਲਬ ਕਾਹ ਤੋਂ ਗਰਾਊਂਡੇ ਲੈ ਕੇ ਆਇਆ ਕਰੋ।
ਹੂੰ ਹੂੰ ਹੂੰ
ਉਹਨਾਂ ਮਹੀਨਾ ਕਿ ਮੈਂ ਗਰਾਊਂਡੇ ਗਿਆ ਦੋ ਤੋਂ ਬਾਅਦ ਚ ਉਹਨਾਂ ਨੇ ਮੈਚਾਂ ਤੇ ਇਦਾਂ ਹੀ ਉਹਨਾਂ ਨੇ ਬਾਂਹ ਫੜੀ ਭਾਈ, ਉਹੀ ਮੈਚ ਕਰਦਾ ਜਿੰਨਾ ਉਹਨਾਂ ਨੇ ਯੋਗਦਾਨ ਮੈਨੂੰ ਦਿੱਤਾ ਨਾ, ਕਿਸੇ ਦੇ ਨਹੀਂ ਉਮੀਦ ਜਿੰਨਾ ਉਹਨਾਂ ਨੇ ਮੇਰੀ ਹੈਲਪ ਕੀਤੀ ਭਾਈ।
ਹੂੰ ਹੂੰ
ਪੈਸੇ ਦੀ ਲੋੜ ਪੈਸਾ ਦਿੰਦੇ ਰਹੇ ਭਾਜੀ, ਖੁਰਾਕ ਦੀ ਲੋੜ ਖੁਰਾਕ ਦਿੰਦਾ ਰਿਹਾ, ਹਰ ਥਾਂ ਤੇ ਮੇਰੇ ਨਾਲ ਸਪੋਰਟ ਲਾ ਕੇ ਖੜਾ ਰਿਹਾ ਭਾਜੀ।
ਹਰ ਹਰਮਨ ਰਾਮਪੁਰੀਆ ਜਿਹੜਾ ਦੀਪ ਦਬੁਰਜੀ ਦਾ ਉਸਤਾਦ ਹੈ, ਉਹੀ ਨਾ ਉਹ ਭਲਵਾਨ?
ਹਾਂਜੀ ਹਾਂਜੀ ਭਾਜੀ, ਹਾਂਜੀ।
ਠੀਕ ਠੀਕ ਹੈ, ਠੀਕ ਹੈ ਵੀਰ ਜੀ। ਤੇ ਠੀਕ ਹੈ ਭਲਵਾਨ ਜੀ, ਤੁਸੀਂ ਕੋਈ ਕਲੱਬ 'ਚ ਹੁਣ ਕਿਹੜੀ ਕਲੱਬ 'ਚ ਖੇਡਣ ਡਏ ਜੇ? ਕੋਈ ਤੁਹਾਨੂੰ ਟੀਮ ਤੁਹਾਡੀ ਆਪਣੀ ਕੋਈ?
ਭਾਈ ਬਾਬਾ ਪਾਲਾ ਪਾਲਾ ਸਿੰਘ, ਬਾਬਾ ਲੋਹਗੜ੍ਹ ਕਬੱਡੀ ਕਲੱਬ, ਉਹਦੇ ਵੱਲੋਂ ਖੇਡਣ ਦਾ ਭਾਜੀ ਹੁਣ।
ਹੂੰ ਹੂੰ
ਉਹ ਬੰਦੇ ਨੇ ਭਾਜੀ ਸਾਬੀ ਕੋਚ ਆਪਣਾ ਭਾਜੀ, ਉਹਨੇ ਬਹੁਤ ਸਾਥ ਆਪਣਾ ਦਿੱਤਾ ਆ।
ਹੂੰ ਹੂੰ
ਆਪਣੇ ਮੈਚ ਖਤਮ ਹੋ ਗਿਆ ਸੀ ਭਾਈ, ਘਰ ਬਹਿ ਗਿਆ ਸੀ, ਉਸਤਾਦ ਦੇ ਵੀ ਸੱਟ ਲੱਗੀ ਤੇ ਮੈਂ ਦਿਹਾੜੀਆਂ ਲਾਉਣ ਡਿਆ ਭਾਈ।
ਹੂੰ
ਉਹ ਬੰਦੇ ਨੇ ਆਪਾਂ ਨੂੰ ਦਿਹਾੜੀਆਂ, ਉਹਨੂੰ ਪਤਾ ਲੱਗਾ ਵੀ ਦਿਹਾੜੀਆਂ ਲਾਉਣ ਡਿਆ ਤੇ ਉਸਤਾਦ ਘਰੇ ਆ, ਉਹ ਬੰਦੇ ਨੇ ਆਪਣੀ ਬਾਂਹ ਫੜੀ ਆ।
ਹੂੰ ਹੂੰ ਹੂੰ
ਜਿੰਨੇ ਵੀ ਮੈਚ ਖਿਡਾਏ ਭਾਈ, ਹੁਣ ਆਪਾਂ ਨੂੰ ਉਹ ਮੈਚ ਬੰਦਾ ਖਿਡਾਉਣ ਡਿਆ।
ਤੇ ਤੁਸੀਂ ਭਲਵਾਨ ਜੀ ਦਿਹਾੜੀਆਂ ਕਰਨ ਲੱਗ ਪਏ ਹੋ ਕਿਉਂ? ਕੀ ਗੱਲ ਹੋ ਗਈ ਸੀ ਦਿਹਾੜੀਆਂ ਕਾਹਤੋਂ? ਕਬੱਡੀ ਦੇ ਪਲੇਅਰ ਤੁਸੀਂ ਵਧੀਆ ਸਟੋਪਰ ਜੇ, ਕੀ ਇਹੋ ਜਿਹੀ ਪ੍ਰੋਬਲਮ ਪੈ ਗਈ ਵੀ ਤੁਹਾਨੂੰ ਦਿਹਾੜੀਆਂ ਕਰਨੀਆਂ ਪੈ ਗਈਆਂ ਹੈਗੀਆਂ?
ਭਾਈ ਇਹ ਪ੍ਰੋਬਲਮ ਘਰੇ ਪੈ ਗਈ, ਇੱਕ ਸਰੀਰ ਨਹੀਂ ਸੈੱਟ ਭਾਈ, ਸੱਟ ਲੱਗੀ ਮੋਢੇ ਤੇ,
ਹੂੰ ਹੂੰ
ਅਨੰਦਪੁਰ ਸਾਹਿਬ ਗਿਆ ਖੇਡਣ ਤੇ ਮੋਢੇ ਦੇ ਮਸਲਾ ਜਿਹਾ ਇਹ ਹੋ ਗਿਆ ਸੀ ਕਰੈਕ,
ਹਾਂਜੀ।
ਤੇ ਇਸ ਕਰਕੇ ਭਾਜੀ ਥੋੜਾ ਪਿੱਛੇ ਹੋ ਗਿਆ।
ਹੂੰ
ਤੇ ਇਹ ਉਹਦੇ ਕਰਕੇ ਮੈਂ ਭਾਈ ਕੋਈ ਕਹਿੰਦਾ ਨਹੀਂ ਆਪਾਂ ਨੂੰ, ਘਰੇ ਬੈਠੇ ਹਾਂ।
ਤੇ ਜਦੋਂ ਬੰਦਾ ਮਾੜਾ ਹੋ ਜਾਂਦਾ ਉਹ ਕੋਈ ਮੈਚ ਤੇ ਨਹੀਂ ਸੱਦਦਾ, ਜਦੋਂ ਸੱਟ ਪਿੱਟ ਲੱਗ ਜਾਂਦੀ ਹੈ।
ਹਾਂਜੀ ਭਾਜੀ, ਤੁਹਾਨੂੰ ਪਤਾ ਚੜ੍ਹਦੀ ਗੁੱਡੀ ਨੂੰ ਸਲਾਮਾਂ ਹੁੰਦੀਆਂ ਨੇ।
ਠੀਕ ਹੈ, ਠੀਕ ਹੈ ਵੀਰੇ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ। ਮੈਂ ਅਪੀਲ ਕਰਤੀ ਹੈ, ਜ਼ਰੂਰ ਕੋਈ ਨਾ ਕੋਈ ਬੰਦਾ ਤੇਰੀ ਬਾਂਹ ਫੜੂਗਾ। ਆਪਣੀ ਵੀਡੀਓ ਬਹੁਤ ਬੰਦੇ ਵੇਂਹਦੇ ਆ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਯਾਰ, ਜ਼ਰੂਰ ਆਪਾਂ ਬੰਦੇ ਦਾ ਸਾਥ ਦਈਏ, ਹੋਰ ਆਪਾਂ ਤੁਹਾਡੇ ਕੋਲ ਕੁਝ ਨਹੀਂ ਮੰਗਦੇ। ਤੇ ਠੀਕ ਹੈ ਉਲਫਤ ਵੀਰੇ, ਆਪਾਂ ਇਹ ਆਪਾਂ ਇਹ ਵੀਡੀਓ YouTube ਤੇ ਪਾ ਦਿੰਨੇ ਆ।
ਧੰਨਵਾਦ
ਆਪਾਂ ਜਿੰਨੇ ਜੋਗੇ ਹੈਗੇ ਆ ਓਨਾ ਆਪਾਂ ਕਰਤਾ ਆ, ਹਨਾ? ਤੇ ਮੈਂ ਕੋਈ ਗੱਲ ਨਹੀਂ, ਤੁਸੀਂ ਮੈਨੂੰ ਆਪਣਾ ਖਾਤਾ ਨੰਬਰ ਜਾਂ ਦੂਸਰਾ ਦਿਓ, ਮੈਂ ਤੁਹਾਨੂੰ ਇੱਥੋਂ ਆਪਣੇ ਜਿੰਨੇ ਜੋਗਾ ਮੈਂ ਆ ਮੈਂ ਤੁਹਾਨੂੰ ਉਹ ਵੀ ਪੈਸੇ ਪਾਉਣਾ ਵਾ, ਤੇ ਮੈਂ ਪਲੇਅਰਾਂ ਨੂੰ ਵੀ ਕਿਹਾ ਵਾ, ਉਹ ਵੀ ਤੁਹਾਡੀ ਹੈਲਪ ਕਰ ਦੇਣਗੇ, ਠੀਕ ਹੈ? ਤੇ ਕੋਈ ਗੱਲ ਨਹੀਂ, ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਜਿੰਨੇ ਜੋਗੇ ਹੋਏ ਤੇਰੇ ਨਾਲ ਆ।
ਧੰਨਵਾਦ
ਬਾਕੀ ਬੰਦਿਆਂ ਨੇ ਆਪ ਤੁਹਾਨੂੰ ਦੱਸ ਦੇਣਾ ਵਾ ਵੀ ਕਿੰਨੇ ਤੁਹਾਡੇ ਨਾਲ ਆ ਬੰਦੇ, ਆਪੇ ਪ੍ਰੂਫ ਕਰ ਦੇਣਗੇ। ਕਬੱਡੀ ਵਾਲੇ ਕਬੱਡੀ ਵਾਲੇ ਦੇ ਨਾਲ ਖੜਦੇ ਆ, ਇਹ ਨਾ ਸੋਚਿਓ ਵੀ ਕਬੱਡੀ ਵਾਲੇ ਕਬੱਡੀ ਵਾਲਿਆਂ ਦੇ ਨਾਲ ਨਹੀਂ ਖੜਦੇ। ਆਹ ਮੈਂ ਤੁਹਾਨੂੰ ਗੱਲ ਮੈਂ ਤੁਹਾਨੂੰ ਗੱਲ ਦੱਸਤੀ ਜੇ ਜੇ ਆਹ ਵੀਡੀਓ ਵੇਖ ਕੇ ਵੀ ਕਬੱਡੀ ਵਾਲਿਆਂ ਦਾ ਨਾ ਸਾਥ ਦਿੱਤਾ ਨਾ, ਫਿਰ ਤੁਸੀਂ ਮੈਨੂੰ ਕਿਹਾ ਵੀ ਨਹੀਂ ਤੂੰ ਝੂਠ ਬੋਲਦਾ, ਕਬੱਡੀ ਵਾਲੇ ਸਾਥ ਨਹੀਂ ਦਿੰਦੇ।
ਜ਼ਰੂਰ ਕਰਨਗੇ ਭਾਈ।
ਪਰ ਮੈਂ ਵਾਅਦਾ ਕਰਦਾ ਵਾਂ, ਮੈਨੂੰ ਲੱਗਦਾ ਵਾ ਕਿ ਮਹਾਰਾਜ ਕਿਰਪਾ ਕਰੂਗਾ, ਜਿੰਨੇ ਪਲੇਅਰ ਆਪਣੇ ਮਾਝੇ ਦੇ ਵੱਡੇ ਵੱਡੇ ਸੁਪਰਸਟਾਰ ਆ, ਜ਼ਰੂਰ ਇਸ ਬੰਦੇ ਦੀ ਹੈਲਪ ਕਰਨਗੇ। ਤੇ ਜਿਹੜੇ ਪੇਜਾਂ ਵਾਲੇ ਆ ਉਹ ਵੀ ਜ਼ਰੂਰ ਇਸ ਵੀਰ ਕੋਲ ਜਾ ਕੇ ਇੰਟਰਵਿਊ ਕਰਨਗੇ, ਇਹਦੇ ਘਰ ਦੇ ਹਾਲਾਤ ਵੇਖਣਗੇ ਕਿ ਯਾਰ ਕੀ ਹਾਲਾਤ ਆ, ਬੰਦੇ ਨੇ ਸੌਣਾ ਕਿੱਥੇ ਆ, ਬੱਚਿਆਂ ਨੇ ਕਿੱਥੇ, ਕੋਈ ਥੱਲੇ ਬੱਚਾ ਹੀ ਸੁੱਤਾ ਹੋਵੇ, ਉੱਪਰੋਂ ਛੱਤ ਡਿੱਗ ਜੇ ਤੇ ਉਹ ਬੱਚੇ ਦਾ ਨੁਕਸਾਨ ਹੋ ਸਕਦਾ ਵਾ, ਕੌਣ ਜ਼ਿੰਮੇਵਾਰ ਆ ਯਾਰ? ਤੇ ਆਪਾਂ ਇਸ ਬੰਦੇ ਦੀ ਪੰਦਰਾਂ ਸਾਲ ਕਬੱਡੀ ਖੇਡੀ ਦਾ ਮੁੱਲ ਮੋੜ ਦਈਏ ਯਾਰ, ਉਹ ਤਗੜੇ ਹੋ ਕੇ ਸਾਥ ਦੇ ਦਈਏ। ਧੰਨਵਾਦ ਆ ਸਾਰਿਆਂ ਦਾ। ਠੀਕ ਹੈ, ਉਲਫਤ ਵੀਰੇ ਹੈ ਜੀ ਜੀ ਦੱਸੋ,
ਭਾਈ ਆਓ ਦਿਖਾਈਏ ਤੁਹਾਨੂੰ ਘਰ ਸਾਰਾ ਟੁੱਟਾ ਭਾਈ ਜਿਹੜਾ।
ਦਿਖਾਓ ਦਿਖਾਓ ਯਾਰ, ਘਰ ਦਿਖਾਓ।
ਦਰਸ਼ਕਾਂ ਨੂੰ ਪਤਾ ਲੱਗੇ ਵੀ ਭਲਵਾਨ ਦਾ ਘਰ ਕਿੱਦਾਂ ਟੁੱਟਾ ਪਿਆ ਆ, ਛੱਤ ਡਿੱਗੀ ਆ ਉੱਪਰੋਂ। ਆ ਬੈੱਡ ਦੇ ਉੱਪਰ ਡਿੱਗੀਆਂ ਇੱਟਾਂ ਸਾਰੀਆਂ ਭਲਵਾਨ ਜੀ?
ਹਾਂਜੀ ਹਾਂਜੀ ਭਾਜੀ।
ਤੇ ਇੱਥੇ ਕੋਈ ਸੁੱਤਾ ਨਹੀਂ ਉਸ ਟਾਈਮ ਜਦੋਂ ਇਹ ਘਰ ਤੁਹਾਡਾ ਡਿੱਗਿਆ ਵਾ?
ਨਹੀਂ ਨਹੀਂ ਭਾਜੀ, ਉਹ ਬਾਹਰ ਹੀ ਅਸੀਂ ਜ਼ਿਆਦਾਤਰ ਬਾਹਰ ਮੰਜਾ ਡਾਹੁੰਦੇ ਹੁੰਦੇ ਹਨਾ, ਬਚਾਅ ਹੋ ਗਿਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਛਾ, ਦੋ ਕਮਰਿਆਂ ਦੇ ਵਿੱਚ ਭਲਵਾਨ ਜੀ ਛੱਤ ਡਿੱਗੀ ਆ?
ਤਿੰਨਾਂ ਕਮਰੇ ਭਾਜੀ, ਆਹ ਕਮਰਾ ਵਾ ਜਿੱਥੇ ਮੇਰੀਆਂ ਸਾਰੀਆਂ ਸ਼ੀਲਡਾਂ ਸੀ। ਸਾਰੀਆਂ ਸ਼ੀਲਡਾਂ ਸੀ।
ਵਾਹਿਗੁਰੂ ਵਾਹਿਗੁਰੂ, ਸਾਰਾ ਕੁਝ ਤਬਾਹ ਤਬਾਹ ਹੋ ਗਿਆ ਸਾਰਾ ਕੁਝ ਹੈ।
ਹਾਂਜੀ, ਇੱਥੇ ਸਾਰੀਆਂ ਸ਼ੀਲਡਾਂ ਸੀ ਆਪਣੀਆਂ ਭਾਜੀ, ਉਹ ਉਹਦੇ ਉੱਤੇ ਡਿੱਗੀ ਹੈ।
ਓਹੋ, ਤੇ ਸ਼ੀਲਡਾਂ ਵਿਖਾ ਸਕਦੇ ਹੋ ਤੁਸੀਂ ਕਿੰਨੀਆਂ ਕੁ ਜਿੱਤੀਆਂ, ਕਿਹੜੀਆਂ ਟੁੱਟ ਗਈਆਂ ਵਾ?
ਹਾਂਜੀ ਹਾਂਜੀ ਭਾਜੀ।
ਦਿਖਾਓ ਪਲੇਅਰਾਂ ਦਰਸ਼ਕਾਂ ਨੂੰ ਵੀ ਪਤਾ ਲੱਗ ਜੇ ਵੀ ਭਲਵਾਨ ਨੇ ਕਬੱਡੀ।
ਆਹ ਆਹ ਦੂਜਾ ਕਮਰਾ ਭਾਜੀ।
ਹਾਂਜੀ ਹਾਂਜੀ। ਵਾਹਿਗੁਰੂ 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 ਵਾਹਿਗੁਰੂ। ਕਬੱਡੀ ਵਾਲਿਓ। ਓ ਭਲਵਾਨ ਜੀ, ਕੱਪ ਕੁੱਪ ਤੁਸੀਂ ਆਪਣੇ
ਆਹ ਆਹ ਮੇਰੀਆਂ ਸ਼ੀਲਡਾਂ ਸੀ।
ਆ ਕੱਪ ਦਿਖਾ ਦਿਓ, ਦਰਸ਼ਕਾਂ ਨੂੰ ਪਤਾ ਲੱਗ ਜੇ ਵੀ ਉਲਫਤ ਨੇ ਕਿੰਨੇ ਸਾਲ ਕਬੱਡੀ ਖੇਡੀ ਆ। ਇਹ ਤੁਹਾਡੀਆਂ ਪ੍ਰਾਪਤੀਆਂ ਆ। ਤੇ ਅਜੇ ਵਿੱਚੋਂ ਕੁਝ ਟੁੱਟ ਗਿਆ ਨਾ?
ਹਾਂਜੀ, ਬਹੁਤ ਟੁੱਟੇ ਭਾਜੀ।
ਹਾਂ, ਕਬੱਡੀ ਪਲੇਅਰ ਨੂੰ ਇਹੋ ਹੀ ਤੇ ਇੱਕ ਯਾਦਗਿਰੀ ਹੁੰਦੀ ਵੀ ਮੇਰੀਆਂ ਯਾਦਗਿਰੀਆਂ ਮੈਂ ਸਾਂਭ ਕੇ ਰੱਖਾਂ, ਉਹ ਵੀ ਟੁੱਟ ਗਈਆਂ ਵਾ ਜੱਟੋ।
ਆਹ ਆਹ ਸਾਰੇ ਟੁੱਟ ਗਏ ਭਾਜੀ।
ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੱਪ ਤੇ ਭਲਵਾਨ ਜੀ ਤੁਸੀਂ ਬਹੁਤ ਜ਼ਿਆਦਾ ਜਿੱਤੇ ਆ।
ਹਾਂਜੀ, ਸਾਰੇ ਟੁੱਟ ਗਏ ਭਾਜੀ।
ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਜਾਂ ਵੀ ਭਲਵਾਨ ਜੀ ਜਿੱਤੀਆਂ ਤੁਸੀਂ?
ਹਾਂਜੀ ਭਾਜੀ, ਮੋਟਰਸਾਈਕਲ ਵੀ ਇੱਕ ਸਮਾਨ ਤੋਂ ਹੋਇਆ ਸੀ, ਆਪਣੇ ਰਾਮਪੁਰੇ ਵਾਲਿਆਂ ਨੇ ਕੀਤਾ ਸੀ ਭਾਜੀ।
ਤੁਹਾਡੇ ਪਿੰਡ ਵਾਲਿਆਂ ਨੇ ਮੋਟਰਸਾਈਕਲ ਸਨਮਾਨਿਤ ਕੀਤਾ ਹੈਗਾ?
ਹਾਂਜੀ।
ਤੇ ਪਿੰਡ ਵਾਲੇ ਸਾਥ ਦਿੰਦੇ ਆ ਤੁਹਾਡਾ ਪੂਰਾ?
ਹਾਂਜੀ ਹਾਂਜੀ, ਪਿੰਡ ਵਾਲੇ ਸਾਥ ਤੇ ਐਲ ਈ ਡੀ ਵੀ ਜਿੱਤੀ, ਉਹ ਵੀ ਟੁੱਟ ਗਈ ਭਾਜੀ।
ਐਲ ਈ ਡੀ ਵੀ ਤੇ ਥੱਲੇ ਆ ਗਈ ਹੁਣ ਤੁਹਾਡੇ ਮਲਬੇ ਦੇ।
ਹਾਂਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਸੀਂ ਐਲ ਈ ਡੀ ਜਿੱਤੀ ਖੂਨ ਪਸੀਨੇ ਦੀ ਮਿਹਨਤ ਦੇ ਨਾਲ, ਉਹ ਵੀ ਟੁੱਟ ਗਈ ਆ।
ਹਾਂਜੀ, ਉਹ ਵੀ ਟੁੱਟ ਗਈ।
ਤੇ ਕੱਪ ਵੀ ਟੁੱਟ ਗਏ ਆ।
ਹਾਂਜੀ,
ਤੇ ਭਲਵਾਨ ਜੀ ਇਹ ਇਕੱਲੇ ਘਰ?
ਸਾਰਾ ਕੁਝ ਟੁੱਟ ਗਿਆ ਭਾਈ, ਤਬਾਹ ਹੋ ਗਿਆ ਸਾਰਾ ਕੁਝ ਹੀ।
ਵਾਹਿਗੁਰੂ ਵਾਹਿਗੁਰੂ। ਤੂੰ ਟੈਨਸ਼ਨ ਨਹੀਂ ਲੈਣੀ ਜੱਟਾ, ਕੋਈ ਨਹੀਂ। ਭਲਵਾਨ ਜੀ ਇਹ ਤੁਹਾਡੇ ਹੀ ਇਕੱਲੇ ਘਰ ਨਾ ਆਇਆ ਵਾ ਕਿ ਬਾਕੀ ਹੋਰ ਵੀ ਕਿਸੇ ਨਾਲ? ਉਹ ਵੀਰ ਮੇਰਿਆ ਕੋਈ ਨਹੀਂ ਆ, ਰੋਣਾ ਨਹੀਂ ਆ। ਉਹ ਜੱਟੋ ਤਗੜੇ ਹੋ ਗਏ ਹੁਣ ਤੁਸੀਂ ਸ਼ੇਅਰ ਕਰ ਦਿਓ ਆ ਵੀਡੀਓ, ਲੋਕਾਂ ਤੱਕ ਪਹੁੰਚਾ ਦਿਓ ਵੀ ਇੱਕ ਜ਼ਰੂਰਤਮੰਦ ਬੰਦੇ ਨੂੰ ਤੁਹਾਡੀ ਲੋੜ ਆ, ਤੁਹਾਡਾ ਸਾਥ ਚਾਹੀਦਾ ਉਸ ਬੰਦੇ ਨੂੰ। ਮੇਰੇ ਜਿਹੜੇ ਯਾਰ ਅਮਰੀਕਾ 'ਚ ਬੈਠੇ ਆ, ਹੋਰ ਕੋਈ ਕੈਨੇਡਾ 'ਚ ਬੈਠੇ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵਾਂ ਯਾਰ ਜ਼ਰੂਰ ਆਪਣਾ ਯੋਗਦਾਨ ਪਾਈਏ। ਆਪਾਂ ਜੇ ਦਸਾਂ ਨੌਆਂ ਦੀ ਕਿਰਤ ਚੋਂ ਕੋਈ ਹਜ਼ਾਰ ਦੋ ਹਜ਼ਾਰ ਕੱਢ ਲਾਂਗੇ ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ, ਉਸ ਗਰੀਬ ਦਾ ਸਿਰ ਢੱਕਿਆ ਜਾਊਗਾ, ਉਸ ਦੇ ਘਰੇ ਵਿਚਾਰੇ ਦੇ ਧੀਆਂ ਭੈਣਾਂ ਵੀ ਹੋਣਗੀਆਂ, ਕਿੱਦਾਂ ਵਿਚਾਰਾ ਗੁਜ਼ਾਰਾ ਕਰੇ ਯਾਰ।
ਯਾਰ ਜੇ ਉਹਨੇ ਇੰਨਾ ਪੈਸਾ ਕਮਾਇਆ ਹੁੰਦਾ ਕਬੱਡੀ ਦੇ ਵਿੱਚੋਂ ਤੇ ਤੁਹਾਨੂੰ ਅਪੀਲ ਨਾ ਕਰਦਾ ਵੀ ਮੇਰੀ ਹੈਲਪ ਕਰ ਦਿਓ। ਉਹ ਬੰਦੇ ਦਾ ਯਾਰ ਪੰਦਰਾਂ ਸਾਲ ਹੋ ਗਏ ਕੱਖ ਨਹੀਂ ਬਣਿਆ, ਆਪਾਂ ਸਾਥ ਦੇ ਦਈਏ, ਨਾਲ ਖਲੋ ਜਾਈਏ ਜੱਟੋ। ਤੇ ਭਲਵਾਨ ਜੀ ਠੀਕ ਆ, ਕੋਈ ਗੱਲ ਨਹੀਂ ਯਾਰ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਇਹ ਵੀਡੀਓ ਹੁਣ ਅਪਲੋਡ ਕਰ ਦਿੰਨੇ ਆ। ਤੇ ਜਿਹੜੇ ਵੇਖਣ ਵਾਲੇ ਦਰਸ਼ਕ ਆ, ਮੈਨੂੰ ਪਤਾ ਵਾ ਜੇ ਤੁਸੀਂ ਨਹੀਂ ਹੈਲਪ ਕਰ ਸਕਦੇ ਤੁਸੀਂ, ਪਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀ ਲੋਕਾਂ ਤੱਕ ਇਹ ਅੱਗੇ ਵੀਡੀਓ ਕਿਸੇ ਨਾ ਕਿਸੇ ਕੋਲ ਪਹੁੰਚ ਜੇ। ਤੇ ਠੀਕ ਹੈ ਭਲਵਾਨ ਜੀ, ਹੈਂ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਆ, ਦਰਸ਼ਕ ਸਾਰੇ ਤੁਹਾਡੇ ਨਾਲ ਆ, ਕੋਈ ਗੱਲ ਨਹੀਂ ਆ, ਜਿਉਂਦੇ ਵਸਦੇ ਰਹੋ।
ਠੀਕ ਹੈ ਭਾਈ, ਧੰਨਵਾਦ ਭਾਈ, ਮਿਹਰਬਾਨੀ ਭਾਈ।
ਓਕੇ।